ਹਾਂਜੀ, ਲਓ ਵੀ ਮਿੱਤਰੋ, ਬਾਬੇ ਨਾਨਕ ਦੀ ਤੇ ਬਾਬਾ ਵਿਸ਼ਵਕਰਮਾ ਦੀ ਮਿਹਰ ਦੇ ਨਾਲ ਆਪਣਾ ਪਿੰਡ ਅੱਚਰਵਾਲ ਨਿਰਮਲ ਸਿੰਘ ਦੇ ਜੋ ਕੰਮ ਚੱਲਦਾ ਸੀ, ਉੱਥੇ ਲੈਂਟਰ ਪਾ ਦਿੱਤਾ ਗਾ ਅੱਜ। ਇਹ ਲੈਂਟਰ ਦੀ ਵੀਡੀਓ ਆ। ਆਪਾਂ ਰੇਲਿੰਗ ਨਾਲ ਲੈਂਟਰ ਪਾਇਆ ਕਿਉਂਕਿ ਪਲਾਟ ਦੀ ਲੰਬਾਈ ਜ਼ਿਆਦਾ ਹੋਣ ਕਾਰਨ ਲੈਂਟਰ ਦੀ ਲੰਬਾਈ ਜ਼ਿਆਦਾ ਸੀਗੀ, ਚੌੜਾਈ ਘੱਟ ਸੀ। ਸਤਾਰਾਂ ਕੁ ਫੁੱਟ ਚੌੜਾ ਹੀ ਪਲਾਟ ਸੀਗਾ ਤੇ ਲੰਬਾਈ ਸੀਗੀ ਪੈਂਹਠ ਤੋਂ ਸੱਤਰ ਦੇ ਫੁੱਟ ਦੇ ਵਿੱਚ। ਤੇ ਸਰੀਏ ਦੀ ਮੋਹਰ ਚੈੱਕ ਕਰਿਓ, ਜਿਵੇਂ ਹੋਰ ਠੇਕੇਦਾਰ ਦਿਖਾਉਂਦੇ ਹੁੰਦੇ ਆ ਵੀ ਅਸੀਂ ਆਹ ਟਾਟਾ ਦਾ ਪਾਇਆਗਾ ਜਾਂ ਆਹ ਹੋਰ ਪਾਇਆਗਾ। ਆਪਾਂ ਕਾਮਧੇਨੂ ਦਾ ਸਰੀਆ ਪਾਇਆ, ਇਹਦੇ ਵਿੱਚ A C C gold cement, waterproof cement ਪਾਇਆਗਾ ਤੇ ਸ਼ਟਰਿੰਗ ਆਪਣੀ ਆਪਦੀ ਹੈਗੀ, ਆਪਾਂ ਆਪ ਲਾਈ ਹੈਗੀ। ਤੇ ਜਾਲ ਮੁੰਡੇ ਜਿੱਥੇ ਕੰਮ ਚੱਲਦਾ ਉਹਨਾਂ ਦੇ ਰਿਸ਼ਤੇਦਾਰੀ ਬੰਨ੍ਹਦੇ ਆ ਮੋਗੇ ਏਰੀਏ ਦੇ ਵਿੱਚੋਂ, ਤੇ ਉਹ ਬੰਨ੍ਹ ਕੇ ਗਏ ਆ। ਤੇ ਕਰਿਓ ਚੈੱਕ, ਸੱਤ ਬਾਈ ਸੱਤ ਦੀ ਡੱਬੀ ਆ, ਕਰੈਂਕ ਵਾਲਾ ਸਰੀਆ ਬੰਨ੍ਹਿਆ ਆਪਾਂ, ਬੀਮ ਪਾਏ ਆਗੇ ਜਿੱਥੇ ਜਿੱਥੇ ਲੋੜ ਸੀ। ਤੇ ਚੈੱਕ ਕਰਕੇ ਦੱਸਿਓ ਕੰਮ ਕਿਵੇਂ ਲੱਗਦਾ ਆਪਾਂ ਨੂੰ।